ਸੱਤੀ ਜਿੰਦਾਬਾਦ, ਸਰਪੰਚ ਸਾਹਿਬ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੱਤੀ ਸਰਪੰਚ ਤੇਰੀ ਸੋਚ ਤੇ, ਸੱਤੀ ਸਰਪੰਚ ਤੇਰੀ ਸੋਚ ਤੇ।
ਅਮਰ ਸਿੰਘ ਆ ਜੀ ਮੇਰਾ ਨਾਮ।
ਆ ਜਿਹੜਾ ਇਕੱਠ ਹੋਇਆ, ਕਾਹਦਾ ਇਕੱਠ ਹੋਇਆ ਇਹ?
ਇਹ ਜੀ ਸਰਪੰਚੀ ਦਾ ਇਕੱਠ ਹੋਇਆ ਜੀ।
ਅਹ ਤੁਹਾਡੇ ਸ- ਕਹਿੰਦੇ ਵੀ ਕਾਗਜ਼ ਰਿਜੈਕਟ ਕਰਤੇ, ਇੱਕ ਸਰਪੰਚ ਬਣਾਤਾ, ਉਹ ਮਨਜ਼ੂਰ ਨਹੀਂ ਤੁਹਾਨੂੰ?
ਨਹੀਂ ਜੀ, ਉਹ ਆਮ ਸਰਬਸੰਮਤੀ ਨੂੰ ਨਹੀਂ ਮਨਜ਼ੂਰ ਜੀ। ਨੱਬੇ ਪਰਸੈਂਟ ਲੋਕ ਨੇ ਸੱਤੀ ਪਰਸੈਂਟ ਸੱਤੀ ਨਾਲ ਨੇ ਜੀ। ਅੱਛਾ। ਆ ਜਿਹੜਾ ਇਕੱਠ ਆ ਤੁਸੀਂ ਦੇਖ ਲਓ, ਆਮ ਇਕੱਠ ਰਿਹਾ ਹੋ ਰਿਹਾ, ਬੱਚਾ ਬੱਚਾ ਆ ਰਿਹਾ ਜੀ। ਉਹ ਇਕੱਠ 'ਚ ਨਹੀਂ ਆ ਰਹੇ, ਇਕੱਠ ਕਰ ਨਹੀਂ ਰਹੇ। ਸੱਤੀ ਨੇ ਦੋ ਵਾਰੀ ਇਕੱਠ ਕਰ ਲਿਆ ਜੀ। ਸਰਪੰਚ ਹੋਣ ਤੋਂ ਪਹਿਲਾਂ ਇਕੱਠ ਕਰਿਆ ਪਿੰਡ ਦਾ ਵੀ ਨਾ ਮੰਗੀ, ਫਿਰ ਮੰਗ ਕੇ ਲਈ ਇਹਨੇ ਪਿੰਡ 'ਚੋਂ, ਫਿਰ ਘਰ ਘਰ ਜਾ ਕੇ ਵੀ ਮੰਗੀ ਆ।
ਤੁਹਾਨੂੰ ਕੀ ਲੱਗਦਾ ਸਰਬਸੰਮਤੀ ਨਹੀਂ ਹੈ ਕਿ ਧੱਕਾ ਸਰਕਾਰ ਦਾ?
ਹਾਂ ਜੀ, ਇਹ ਧੱਕਾ ਜੀ ਸਰੇਆਮ, ਜਿਹੜਾ ਦੋ ਚਾਰ ਬੰਦੇ ਜਾ ਕੇ ਕਮਰਿਆਂ ਦੇ ਵਿੱਚ ਬੈਠ ਕੇ ਬੰਦ ਕਮਰਿਆਂ 'ਚ ਬਣਾ ਤੇ।
ਆਉਣ ਵਾਲੇ ਸਮੇਂ 'ਚ ਫਿਰ ਐਮਐਲਏ ਨਰਿੰਦਰ ਕੌਰ ਭਰਾ ਦਾ ਵਿਰੋਧ ਵੀ ਹੋਊਗਾ?
ਹੋ ਸਕਦਾ।
ਜੇ ਗਲਤ ਕੰਮ ਹੋਊਗਾ ਵਿਰੋਧ ਵੀ ਹੈ, ਸਾਡੇ ਨਾਲ ਗਲਤ ਹੋਊਗਾ ਫਿਰ ਉਹਦੇ ਨਾਲ ਵੀ ਗਲਤ ਹੋਊਗਾ।
ਹਾਂ, ਉਹ ਤਾਂ ਹੋਊਗਾ ਜੀ।
ਇਹ ਤਾਂ ਬਰਾਬਰ ਹੈ ਨਾ।
ਹੁਣ ਤੁਸੀਂ ਉਹ ਸਰਪੰਚ ਜਿਹੜਾ ਸਰਪੰਚ ਬਣਾਇਆ ਐਮਐਲਏ ਵੱਲੋਂ, ਉਹ ਤੁਹਾਨੂੰ ਨਾ ਮਨਜ਼ੂਰ ਆ?
ਨਾ
ਨਹੀਂ, ਸਾਨੂੰ ਮਨਜ਼ੂਰ ਨਹੀਂ।
ਠੀਕ, ਕਿਉਂਕਿ ਉਹ ਦਸ ਪਰਸੈਂਟ 'ਚ ਬਣਿਆ ਹੋਇਆ ਹੈ।
ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੀ ਹਾਂ। ਉਦੋਂ ਬਾਅਦ ਚ ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਕਜੁੱਟ ਹੋ ਕੇ ਮੇਰੇ ਬੇਟੇ ਦੇ ਗੈਲ ਲੱਗੇ ਨੇ। ਮੇਰੇ ਬੇਟੇ ਨੇ ਉਹਨਾਂ ਦਾ ਕੁਛ ਨਹੀਂ ਵਿਗਾੜਿਆ ਤੀ ਕਿ
ਤੁਹਾਡੇ ਬੇਟੇ ਨੇ ਬੜੀ ਸੇਵਾ ਕੀਤੀ ਹੈ ਨਰਿੰਦਰ ਕੌਰ ਭਰਾ ਜੀ।
ਬਹੁਤ ਸਾਡੇ ਪਰਿਵਾਰ ਨਾਤੇ ਹੋਣ ਤੇ ਸਾਨੂੰ ਨਹੀਂ ਤੀ ਪਤਾ ਵੀ ਇਹ ਸਾਰੀਆਂ ਹੱਦਾਂ ਪਾਰ ਕਰ ਜੂਗੀ। ਉਹਨੇ ਤਾਂ ਹੁਣ ਸਾਰੀਆਂ ਹੱਦਾਂ ਪਾਰ ਕਰਤੀਆਂ।
ਕੀ ਮੰਗ ਚਾਹੁੰਦੇ ਹੋ ਸਰਕਾਰ ਤੋਂ, ਕੀ ਮੰਗ?
ਸਰਕਾਰ ਤੋਂ ਇਹ ਮੰਗ ਚਾਹੁੰਦੇ ਆ ਵੀ ਇਹ ਕਰਦੀ ਕੀ ਫਿਰਦੀ ਹੈ।
ਵੋਟਾਂ ਪੈਣੀਆਂ ਚਾਹੀਦੀਆਂ ਨੇ ਦੁਬਾਰਾ?
ਹਾਂ, ਪੈਣੀਆਂ ਚਾਹੀਦੀਆਂ ਨੇ, ਪੈਣਾ ਜਾਂ ਉਹ ਫਿਰ ਕਿਉਂ ਭੱਜੀ ਤੀ? ਸਾਡੀ ਹਾਰ ਨਹੀਂ, ਸਾਡੀ ਜਿੱਤ ਹੈ ਇੱਥੇ। ਸਾਡੀ ਹਾਰ ਨਹੀਂ ਮੰਨਦੇ ਅਸੀਂ, ਸਾਡੀ ਜਿੱਤ ਹੈ। ਉਹ ਮੈਦਾਨ 'ਚ ਆਉਂਦੀ ਵੋਟਾਂ ਉਹ ਅਸੀਂ ਹਾਰਦੇ ਹਾਂ, ਸਾਡੇ ਸਿਰ ਮੱਥੇ ਤੇ।
ਕਿ ਫਿਰ ਪਤਾ ਲੱਗਦਾ ਐਮਐਲਏ ਕਿੰਨੇ ਪਾਣੀ ਚ?
ਹਾਂ, ਫੇਰ ਪਤਾ ਲੱਗਦਾ।
ਠੀਕ।
ਮਾਤਾ ਜੀ, ਕੀ ਕਹੋਗੇ ਜਿਹੜਾ ਸਰਪੰਚ ਚੁਣਿਆ ਵੀ ਸਰਬਸੰਮਤੀ ਨਾਲ ਚੁਣਿਆ ਗਿਆ ਇਹ?
ਨਾ ਭਾਈ।
ਹਾਂ ਹਾਂ।
ਕਿਸੇ ਨੂੰ ਨਹੀਂ ਪਤਾ, ਸਾਨੂੰ ਤਾਂ ਜ਼ਮੀਨ ਨਹੀਂ ਪਤਾ।
ਕੌਣ ਕਰ ਰਿਹਾ ਜੀ ਇਹ ਨਾਲ?
ਸਾਨੂੰ ਕੀ ਪਤਾ, ਐਮਐਲਏ ਕਰ ਰਹੀ ਹੋਣੀ।
ਹਾਂ ਹਾਂ।
ਪਹਿਲਾਂ ਪਿੰਡ ਦੀ ਧੀ ਬਣ ਗਈ ਤੇ ਫਿਰ ਨੂੰਹ ਬਣ ਗਈ। ਇਹ ਜੀ ਚੱਜ ਕਰੂਗੀ ਹੋਰ ਕਿਉਂ ਪਿੰਡ ਨੂੰ ਜੋੜ ਕੇ ਥੋੜਾ ਰੱਖਦੀ ਆ ਉਹ।
ਹੂੰ ਹੂੰ।
ਹਾਂ, ਇਹ ਸਾਨੂੰ ਕੋਈ ਮਨਜ਼ੂਰ ਨਹੀਂ ਜਿਹੜਾ ਕੰਮ ਹੋ ਗਿਆ।
ਜਿਹੜਾ ਸਰਪੰਚ ਬਣਿਆ ਹੁਣ
ਨਾ ਕੋਈ ਮਨਜ਼ੂਰ ਨਹੀਂ ਸਾਨੂੰ ਤਾਂ। ਹਾਂ, ਪੰਚ ਤੇ ਇਹਨੇ ਵਧੀਆ ਕੰਮ ਕਰੇ, ਜਿਹੜਾ ਇਹ ਮੁੰਡਾ ਤੇ ਇਹ ਵੀ ਵਧੀਆ ਕੰਮ ਕਰਦਾ।
ਠੀਕ ਹੈ।
ਹੁਣ ਜਿਹੜਾ ਹੁਣ ਬਣਿਆ ਉਹ ਪਹਿਲਾਂ ਉਹਦਾ ਬਾਪ ਦੀ ਗੁੰਨ ਗੁੰਨ ਕਰੀ ਜਾਂਦਾ ਸੀ, ਹੁਣ ਉਹ ਗੁੰਨ ਗੁੰਨ ਕਰੀ ਜਾਊਗਾ। ਉਹ ਕੀ ਸਾੜ ਆਊਗਾ, ਕੀ ਕਰੂਗਾ? ਸਾਨੂੰ ਕੋਈ ਮਨਜ਼ੂਰ ਨਹੀਂ ਹੈਗਾ।
ਨਹੀਂ ਮਾਤਾ, ਇਹ ਜਿਵੇਂ ਕਾਗਜ਼ ਰੱਦ ਕਰਦੇ ਨੇ ਫਿਰ ਕਹਿੰਦੇ ਨੇ ਸਰਬਸੰਮਤੀ ਹੋ ਗਈ, ਇੰਨੇ ਲੋਕ ਖੜੇ ਨੇ, ਇਹ ਕੀ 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 ਸਮਝਦੇ ਤੁਸੀਂ?
ਸਰਬਸੰਮਤੀ ਕਾਦੀ?
ਹਾਂ।
ਵੀ ਵੋਟ ਇਹਦੀ ਵੋਟਾਂ ਨਹੀਂ ਪਈਆਂ।
ਵੀ ਇਹ ਕਹਿੰਦੇ ਸੰਮਤੀ ਹੋ ਗਈ, ਉਹ ਤਾਂ ਕਹਿੰਦੇ
ਸੰਮਤੀ ਉਹਨਾਂ ਨੇ ਕਰ ਲਈ ਹੋਣੀ, ਸਾਨੂੰ ਤਾਂ ਪਤਾ ਵੀ ਨਹੀਂ, ਸਾਡੇ ਪਿੰਡ ਨੂੰ ਤਾਂ ਅੱਧੇ ਨੂੰ ਪਤਾ ਵੀ ਨਹੀਂ, ਚੋਰੀਆਂ ਹੋ ਗਈ ਹੋਣੀ।
ਹੂੰ
ਹੁਣ ਜਿਹੜਾ
ਹੂੰ
ਹਾਂ ਹਾਂ, ਸਾਨੂੰ ਮਨਜ਼ੂਰ ਨਹੀਂ ਹੈਗਾ, ਬੇਕਾਰ ਬੰਦਾ।
ਸਰਪੰਚ ਬਣਿਆ ਤੁਹਾਨੂੰ ਨਾ ਮਨਜ਼ੂਰ ਆ ਉਹ? ਠੀਕ।
ਹਾਂ
ਤੁਸੀਂ ਤੁਸੀਂ ਹੁਣ ਸਰਪੰਚ ਸੱਤੀ ਨੂੰ ਮੰਨਦੇ ਹੋ ਫਿਰ?
ਹਾਂ, ਸੱਤੀ ਨੂੰ ਮੰਨਦੇ ਅਸੀਂ ਤਾਂ। ਹਾਂ, ਉਹ ਸਰੋਪੇ ਪਾਤੇ, ਹਾਂ, ਸਰੋਪੇ ਪਾ ਕੇ ਤੋਂ ਬਾਹਰ ਡਾ ਡਾ ਕੇ
ਵੀ ਤੁਸੀਂ ਕਹਿੰਦੇ ਵੀ ਵੋਟ ਪੈ ਜੇ, ਚਾਹੇ ਚਾਹੇ ਵੋਟਾਂ ਪੈ ਜਾਣ।
ਤੁਸੀਂ ਮੰਗ ਕਰਦੇ ਹੋ ਵੀ ਦੁਬਾਰੇ ਵੋਟਾਂ ਪੈਣ?
ਫੋਟੋ ਲਹਾ ਲਈਆਂ, ਮੈਂ ਮੋਬਾਈਲ ਤੇ ਦੇਖੀਆਂ ਨੇ। ਅਸੀਂ ਕਹਿੰਦੇ ਸਾਰਾ ਪਿੰਡ ਦੀਆਂ ਚੋਣਾਂ ਦੁਬਾਰੇ ਬਣਨ, ਉਧਰੋਂ ਉਧਰ ਹੀ ਐ ਠੁੱਕ ਕੇ ਜਦੋਂ ਅਗਲਾ ਜਿੱਦ ਕਰਦਾ, ਜਿੱਦ ਕਰਕੇ ਹੀ ਪੈਣਾ।
ਤੁਸੀਂ ਮੰਗ ਕਰਦੇ ਵੀ ਵੋਟਾਂ ਪੈਣ? ਹਾਂ, ਬਸ ਠੀਕ ਹੈ, ਹੋਰ ਪੁੱਛ ਲਓ।
ਹਾਂ।
ਜੀ ਮੇਰਾ ਨਾਮ ਸਤਨਾਮ ਸਿੰਘ ਲਖਿਆਲਾ, ਮੈਂ ਇਹ ਬਲਾਕ ਭਵਾਨੀਗੜ੍ਹ ਦਾ ਪਿੰਡ ਹੈ। ਇੱਥੇ ਸਾਡੇ ਮਾਨਯੋਗ ਸਾਡੇ ਜਿਹੜੇ ਐਮ ਐਲ ਏ ਨੇ, ਉਹ ਸਾਡੇ ਪਿੰਡ ਦੇ ਨੂੰਹ ਨੇ, ਨੂੰਹ ਵੀ ਨੇ ਮੇਰੇ, ਸਾਡੇ ਪਿੰਡ ਦੇ ਮਤਲਬ ਕਿ ਇੱਥੇ ਹੀ ਉਹ ਮੈਰਿਡ ਨੇ ਸਾਡੇ ਭਤੀਜੇ।
ਤੁਹਾਡਾ ਕੀ ਰਿਸ਼ਤਾ ਜੀ ਐਮਐਲਏ ਤੇ ਲੱਖੇ ਨਾਲ, ਮਨਦੀਪ ਨਾਲ ਜੀ?
ਐਮ ਐਲ ਏ ਜੀ ਜਿਹੜੇ ਮੇਰੇ ਤਾਏ ਜੀ ਨੇ, ਉਹਨਾਂ ਦੇ ਪੁੱਤ ਨੂੰਹ ਨੇ, ਮੀਨਜ਼ ਜਿਵੇਂ ਆਪਾਂ ਕਹਿੰਦੇ ਸ਼ਰੀਕੇ 'ਚ ਮੇਰੀ ਨੂੰਹ ਆ ਉਹ।
ਹਾਂ, ਕੀ ਹੋਇਆਗਾ ਸਰਪੰਚੀ ਦੇ ਵਿੱਚ?
ਹਾਂਜੀ,
ਤੁਸੀਂ ਚ- ਅਹ ਕਾਗਜ਼ ਭਰੇ ਸੀਗੇ ਤੇ ਕਿਹਨੇ ਰੱਦ ਕਰਤੇ ਤੇ ਕਿਉਂ ਕਰਤੇ, ਕੀ ਕਾਰਨ ਨੇ?
ਇਹ ਜੀ ਸਾਡੇ ਨਾ ਜਿਹੜੇ ਕਾਗਜ਼ ਨੇ ਉਹ ਟੋਟਲੀ ਉਹਨਾਂ ਨੇ ਮੇਰੇ 'ਤੇ ਲਾਇਆ ਬਲੇਮ ਵੀ ਮੇਰੀ ਉੱਥੇ ਰਿਹਾਇਸ਼ ਹੈ, ਜਿੱਥੋਂ ਕਿ ਜਿਹੜੀ ਮੇਰੀ ਰਿਹਾਇਸ਼ ਹੈ ਉਹ ਵੋਟਰ ਕਾਰਡ ਦੇ ਹਿਸਾਬ ਨਾਲ ਮੇਰੀ ਜੱਦੀ ਜਿਹੜਾ ਸਾਡਾ ਪੁਰਾਣਾ ਘਰ ਆ, ਮੇਰੀ ਮਦਰ ਦੇ ਫਾਦਰ ਦੇ ਨਾਂ 'ਤੇ ਆ, ਉਹ ਜਿਹੜਾ ਖਸਰਾ ਨੰਬਰ ਛੇ ਸੌ ਨੜਿੰਨਵੇਂ ਆ, ਮੈਂ ਉਹਦੇ 'ਚ ਰਹਿ ਰਿਹਾ।
ਹਾਂ ਹਾਂ
ਇਹਨਾਂ ਨੇ ਇੱਕ ਹੋਰ ਖਸਰਾ ਨੰਬਰ ਦਿਖਾ ਕੇ ਟੋਬੇ ਦਾ ਵੀ ਉਹ ਗ੍ਰਾਮ ਪੰਚਾਇਤ ਦੇ ਅੰਡਰ ਆ, ਉਹਦਾ ਬਣਾ ਕੇ ਕਮੈਂਟੇ ਵੀ ਇਹਨਾਂ ਦਾ ਕਬਜ਼ਾ ਜੀ, ਇਹ ਉਹਨਾਂ ਦੇ ਬੇਟੇ ਨੇ ਜੀ। ਇਹਨਾਂ ਨੇ ਮੈਨੂੰ ਉਸ ਹਿਸਾਬ ਦੇ ਨਾਲ ਆਧਾਰ ਬਣਾ ਕੇ ਮੇਰੇ ਕਾਗਜ਼ ਕੈਂਸਲ ਕਰ ਦਿੱਤੇ, ਜੋ ਕਿ ਦਰਅਸਲ ਝੂਠੇ ਨੇ।
ਹੂੰ
ਇੱਕ ਸਾਡੀ ਸਹਿਮਤ ਮਤਲਬ ਕਿ ਇਹ ਸਾਰਾ ਕੁਛ ਜਿਹੜਾ ਸਰਪੰਚ ਹੁਣ ਬਣਿਆ ਉਹਨੇ ਕਰਾਇਆ, ਉਹਦੀ ਮੈਂ ਰਿਕਾਰਡ ਰਿਕਾਰਡਿੰਗ ਆਲਰੇਡੀ ਮੀਡੀਆ 'ਚ ਪ੍ਰੂਫ ਆ, ਮੈਂ ਸੁਣਾ ਚੁੱਕਿਆ। ਉਹ ਪਹਿਲੀ
ਜਿਹੜੀ ਜਗ੍ਹਾ ਦਾ ਮਸਲਾ ਕਿਹਾ ਜਾਂਦਾ ਕਿ ਉਹਦੀ ਸ਼ਾਇਦ ਤੁਹਾਡੇ ਕੋਲ ਪਰਚੀ ਵੀ ਹੈ ਜੀ ਕੋਈ ਕਟਾਈ ਹੋਈ?
ਹਾਂ
ਉਹਦੀ ਪਰਚੀ ਹੈ ਜਿਹੜੀ ਉਹ ਜਿਹੜੇ ਬਰਾਜ ਦਾ ਮਤਲਬ ਕਿ ਘਰ ਵਾਲਾ ਉਹਦੇ ਦਾਦੇ ਦੇ ਨਾਂ 'ਤੇ ਕੱਟੀ ਹੋਈ ਆ। ਮੈਂ ਉਹਨਾਂ ਨੂੰ ਬਾਰ-ਬਾਰ ਦੱਸਣ ਦੀ ਕੋਸ਼ਿਸ਼ ਕੀਤੀ, ਅਫਸਰਾਂ ਨੂੰ ਵੀ ਰਿਕੁਐਸਟ ਕੀਤੀ ਵੀ ਐਮ ਐਲ ਏ ਦੇ ਜਿਹੜਾ ਘਰ ਮਤਲਬ ਕਿ ਜਿਹੜਾ ਹਸਬੈਂਡ ਆ ਉਹਦੇ ਦਾਦਾ ਜੀ ਦੇ ਨਾਂ 'ਤੇ ਪਰਚੀ ਹੈ ਇਵਨ ਉਹ, ਤੇ ਕਾਗਜ਼ ਮੇਰੇ ਕੈਂਸਲ ਹੋ ਰਹੇ ਨੇ।
ਹਾਂ
ਉਹ ਰਿਕਾਰਡ 'ਚ ਆ। ਵੀਡੀਓ ਨੂੰ ਮੈਂ ਕਿਹਾ, ਰਿਕੁਐਸਟ ਕੀਤੀ ਮੈਂ ਵੀਡੀਓ ਸਾਹਿਬ ਜਿਹੜੀ ਉਹ ਪਰਚੀ ਕੱਟੀ ਹੋਈ ਆ ਮੁਖਤਿਆਰ ਸਿੰਘ ਦੇ ਨਾਂ ਦੀ ਕੱਟੀ ਆ, ਨਛੱਤਰ ਸਿੰਘ ਦੇ ਕੱਟੀ ਹੋਈ ਆ, ਮੈਂ ਹਾਈ ਕੋਰਟ ਜਾਊਂਗਾ, ਤੁਸੀਂ ਉੱਤੇ ਕੀ ਜਵਾਬ ਦਵੋਗੇ? ਫਿਰ ਤਾਂ ਐਮ ਐਲ ਏ ਵੀ ਨਹੀਂ ਐਗਜ਼ਿਸਟ ਕਰਦੀ, ਜੇ ਉਹ ਆ ਉਹ ਤਾਂ ਉਹਨਾਂ ਦੇ ਪਰਿਵਾਰ ਦਾ ਵੀ ਕਬਜ਼ਾ।
ਨਹੀਂ, ਤੁਹਾਡੇ ਨਾਲ ਪਿੰਡ ਦੇ ਕਾਫੀ ਲੋਕ ਖੜੇ ਨੇ ਤੇ ਤੇ ਇਹ ਸਰਬਸੰਮਤੀ ਦਾ ਕੀ ਕੀਤਾ ਗਾ ਵੀ ਲ- ਪਿੰਡ ਦੇ ਲੋਕ ਸਰਪੰਚ ਮੰਨਣ ਨੂੰ ਤਿਆਰ ਨੇ?
ਸਰਬਸੰਮਤੀ ਜਿੱਥੇ ਅੱਜ ਆਪਾਂ ਖੜੇ ਆ, ਇੱਥੇ ਸਾਡਾ ਪਿੰਡ ਇਕੱਠਾ ਹੋਇਆ ਸੀ।
ਹਾਂ ਹਾਂ
ਪਹਿਲਾਂ ਤਾਂ ਉਸ ਬੰਦੇ ਦੇ ਮੈਂ ਘਰ ਜਾ ਕੇ ਮੰਗੀ, ਉਹਨਾਂ ਨੇ ਮੈਨੂੰ ਦਿੱਤੀ, ਸਹਿਮਤੀ ਨਾਲ ਦਿੱਤੀ। ਫਿਰ ਉਰੇ ਜਦੋਂ ਮੈਂ ਇਕੱਠ ਕੀਤਾ ਵੀ ਮੇਰੇ ਤੇ ਸਹਿਮਤੀ ਹੁੰਦੀ ਆ, ਤਾਂ ਉਹ ਬੰਦਾ ਆ ਕੇ ਕਹਿੰਦਾ ਵੀ ਮੈਂ ਤਾਂ ਖੜਾ ਹੋਣਾ। ਮੈਂ ਮੈਂ ਚਾਚਾ ਜੀ ਤੁਹਾਡੇ ਘਰ ਜਾ ਕੇ ਮੰਗੀ। ਫਿਰ ਉਹਨਾਂ ਨੂੰ ਮੈਂ ਕਿਹਾ ਮੈਂ ਵੀ ਤੁਹਾਡੇ ਫਾਦਰ ਨੂੰ ਤੇ ਤੁਹਾਡੇ ਚਾਚਾ ਨੂੰ ਬੁਲਾਓ, ਮੈਂ ਤੁਹਾਡੇ ਘਰ ਜਾ ਕੇ ਪਹਿਲੀ ਤਾਂ ਮੈਂ ਤੁਹਾਡੇ ਤੋਂ ਮੰਗੀ ਆ। ਉਹ ਕਹਿੰਦੇ ਨਹੀਂ ਮੇਰਾ ਦਿਲ ਕਰਦਾ। ਮੈਂ ਚਲੋ ਜੀ ਚੋਣ ਆਪਾਂ ਪਿਆਰ ਨਾਲ ਲੜਦੇ ਹਾਂ। ਸਾਡਾ ਸਾਰਾ ਪਿੰਡ ਉਰੇ ਕਹਿੰਦਾ ਵੀ ਤੈਨੂੰ ਵੀ ਯਾਰ ਤੂੰ ਬੈਠ ਜਾ, ਵੀ ਤੈਨੂੰ ਚੋਣ ਕੌਣ ਲੜਾ ਰਿਹਾ। ਉਰੇ ਕਲੀਅਰ ਹੀ ਕਰ ਗਿਆ ਸੀ ਪਹਿਲੇ ਦਿਨ। ਉਹ ਉਹ ਕਹਿ ਰਿਹਾ ਸੀ ਵੀ ਜਿਹਦੇ ਤੇ ਐਮ ਐਲ ਏ ਦੇ ਮੋਢੇ ਦਾ ਮੋਢੇ ਤੇ ਜਿਹਦੇ ਮੋਢੇ ਤੇ ਐਮਐਲਏ ਦਾ ਹੱਥ ਹੋਵੇ ਤਾਂ ਸਰਪੰਚ ਹੀ ਬਣ ਜਾਂਦਾ।
ਨਹੀਂ, ਤੁਸੀਂ ਕਹਿੰਦੇ ਵੀ
ਉਹਦੇ ਉਸ ਪੁਆਇੰਟ ਤੇ ਉਸ ਪੁਆਇੰਟ ਤੇ ਨਹੀਂ, ਇੱਕ ਮਿੰਟ, ਉਸ ਪੁਆਇੰਟ ਤੇ ਜਿਹੜਾ ਉਹਨਾਂ ਨੇ ਉਹ ਕਿਹਾ ਨਾ ਵੀ ਜਿਹਦੇ ਮੋਢੇ ਤੇ ਐਮਐਲਏ ਹੱਥ ਰੱਖਦੇ ਉਹੀ ਬਣ ਜਾਂਦਾ ਹੁੰਦਾ, ਉਹ ਸਾਡੇ ਪਿੰਡ ਦੇ ਲੋਕਾਂ ਨੇ ਇਤਰਾਜ਼ ਕੀਤਾ ਤੇ ਮੈਨੂੰ ਕਿਹਾ ਗਿਆ ਵੀ ਹੁਣ ਤੂੰ ਦੇਖ ਮੈਦਾਨ ਛੱਡ ਕੇ ਨਹੀਂ ਭੱਜਣਾ, ਤੂੰ ਖੜਨਾ, ਜਾਂ ਤਾਂ ਐਮਐਲਏ ਉਰੇ ਆਵੇ, ਮਨਦੀਪ ਉਰੇ ਆਵੇ।
ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਜੀ।
ਮੈਂ ਇਹ ਵੀ ਕਹਿਤਾ ਵੀ ਜੋ ਆ ਗਿਆ ਆਪਾਂ ਸਹਿਮਤੀ ਕਰ ਦਾਂਗੇ। ਉਹ ਆਏ ਨਹੀਂ, ਅਸੀਂ ਪੰਜ ਦਿਨ ਉਡੀਕਿਆ। ਮੈਂ ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਗਿਆ, ਮੈਨੂੰ ਡਰਾਇੰਗ ਰੂਮ 'ਚ ਬਿਠਾ ਕੇ, ਉਹਨਾਂ ਦੇ ਕੈਮਰੇ ਵੀ ਚੈੱਕ ਕਰ ਸਕਦੇ ਹੋ, ਮੈਨੂੰ ਮਿਲਣ ਤੱਕ ਵੀ ਨਹੀਂ ਆਏ। ਮੈਂ ਘੰਟਾ ਡੇਢ ਘੰਟਾ ਕਾਗਜ਼ ਭਰਨ ਵਾਲੇ ਉਹਨਾਂ ਦੇ ਘਰ ਵੇਟ ਵੀ ਕੀਤੀ, ਫਿਰ ਆ ਕੇ ਮੈਂ ਕਾਗਜ਼ ਫਾਈਲ ਕੀਤੇ। ਫਿਰ ਮੇਰੇ ਰਿਸ਼ਤੇਦਾਰਾਂ ਨੂੰ ਧਮਕੀਆਂ ਲੱਗ ਕੇ ਦੇਣਾ, ਮੇਰੇ ਸਾਕ ਸੰਬੰਧੀਆਂ ਨੂੰ, ਵੀ ਅਸੀਂ ਤਾਂ ਇਹਨਾਂ ਨੂੰ ਇਹਨੂੰ ਕੁੱਟ-ਕੁੱਟ ਕੇ ਅੰਦਰੋਂ ਕੱਢ ਦਾਂਗੇ, ਇਹ ਐਂ ਹੋ ਜਾਊਗਾ ਜੀ, ਹੋ ਜਾਊਗਾ।
ਤੁਸੀਂ ਕੀ ਸਮਝਦੇ ਵੀ ਇਹ ਸਰਬਸੰਮਤੀ ਦਾ ਕਿਹੜਾ ਤਰੀਕਾ ਹੋਇਆ ਵੀ ਕਾਗਜ਼ ਰੱਦ ਕਰ ਦਿੰਦੇ ਨੇ ਵੀ ਬਾਕੀ ਸਾਰਿਆਂ ਦੇ ਕਰਤੇ?
ਦੇਖੋ ਜੀ, ਮੈਨੂੰ ਤਾਂ ਇਹ ਲੱਗਦਾ ਇਹ ਇਕੱਲੇ ਸਾਡੇ ਪਿੰਡ ਦਾ ਨਹੀਂ ਮਸਲਾ, ਇਹ ਨਦਾਮਪੁਰ ਦੇਖ ਲਓ ਤੁਸੀਂ। ਮੈਨੂੰ ਕ- ਸਾਡੇ ਬੰਦੇ ਕਹਿੰਦੇ ਵੀ ਤੇਰੇ ਪਿੱਛੇ ਕਿਸੇ ਦੇ ਕਾਗਜ਼ ਭਰਾ ਦੇ। ਮੈਂ ਉਹਨਾਂ ਨੂੰ ਸੋਚਿਆ ਵੀ ਜੇ ਮੇਰੀ ਰੱਦ ਕਰਾਤੇ, ਮੇਰੇ 'ਚ ਕਿਹੜਾ ਕੋਈ ਕਮੀ ਆ, ਫਿਰ ਹੋਰ ਵੀ ਕਿਉਂ ਕਿਸੇ ਦੇ ਰਹਿਣ ਦੇਣਗੇ ਉਹ। ਉਹੀ ਗੱਲ ਹੋਈ ਆ, ਉਹਨਾਂ ਦੇ ਫੈਮਿਲੀ ਦੇ ਦੋ ਦੇ ਸੀ, ਉਹਨਾਂ ਨੇ ਇੱਕ ਨੇ ਵਾਪਸ ਲੈ ਲਏ।
ਇਹੋ ਜਿਹਾ ਹੀ ਮਸਲਾ ਘਰਾਚੋਂ ਪਿੰਡ ਵੀ ਦੇਖਣ ਨੂੰ ਮਿਲਿਆ ਜੀ।
ਦੇਖੋ, ਘਰਾਚੋਂ ਦਾ ਵੀ ਮੁੱਦਾ ਹੈ। ਮੈਨੂੰ ਅੱਜ ਸੁਣਨ ਨੂੰ ਆਇਆ ਵੀ ਸ਼ਾਇਦ, ਮੈਨੂੰ ਕਲੀਅਰ ਨਹੀਂ ਹੈਗਾ, ਪਤਾ ਨਹੀਂ ਅਫਵਾਹ ਹੈ, ਮਤਲਬ ਕਿ ਫੋਨਾਂ ਤੇ WhatsApp ਤੇ ਆ ਰਿਹਾ ਵੀ ਸ਼ਾਇਦ ਉਹਨਾਂ ਨੂੰ ਦੁਬਾਰੇ ਸਰਪੰਚੀ ਦਾ ਕੋਈ ਆਰਡਰ ਵੀ ਹੋਏ ਨੇ ਤੇ ਉਹ ਮਾਨਯੋਗ ਹਾਈ ਕੋਰਟ ਮੈਂ ਵੀ ਜਾ ਰਿਹਾ। ਇਸ ਪਰਿਵਾਰ 'ਚ ਆਪਦੇ 'ਚ ਜਦੋਂ ਇਹ ਪਹਿਲਾਂ ਸਰਪੰਚ ਹੁੰਦੇ ਸੀ ਕਿ ਇਹਨਾਂ ਨੇ ਜ਼ਮੀਨ ਦੀ ਡਿਗਰੀ ਕਰਵਾਈ ਆ ਗਲਤ, ਜੋ ਆਉਣ ਵਾਲੇ ਸਮੇਂ 'ਚ ਮੈਂ ਉਜਾਗਰ ਕਰ ਦੂੰਗਾ। ਉਹ ਉਸ ਚੀਜ਼ ਤੋਂ ਵੀ ਉਹ ਡਰਦੇ ਨੇ ਵੀ ਸ਼ਾਇਦ ਮੈਂ ਕਿਤੇ ਪੁਰਾਣੀਆਂ ਕੋਈ ਜਿਹੜੀਆਂ ਚੀਜ਼ਾਂ ਨੇ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸਾਡੇ ਪਿੰਡ ਇੱਕ ਟੋਭੇ ਦੀ ਮਿੱਟੀ ਦਾ ਜਿਹੜਾ ਕਾਰਨ ਮੈਨੂੰ ਲੱਗਦਾ ਜੋ ਮੁੱਖ ਬਣਿਆ ਜਿਹਦੇ ਕਰਕੇ ਮੈਂ ਸਰਪੰਚ ਨਹੀਂ ਬਣ ਸਕਿਆ, ਉਹ ਐਮਐਲਏ ਸਾਹਿਬ ਦੇ ਖੇਤ 'ਚੋਂ ਆਈ ਹੈ। ਉਹ ਕਹਿਣ ਨੂੰ ਫ੍ਰੀ ਆ, ਉਹਦਾ ਸ਼ਾਇਦ ਕੋਈ ਬਿੱਲ ਬੁੱਲ ਪਾਉਣ ਨੂੰ ਫਿਰਦੇ ਨੇ।
ਤੁਸੀਂ ਪੀਏ ਦੀ ਗੱਲ ਕੀਤੀ ਵੀ ਤੁਸੀਂ ਵਰਕਰ ਵੀ ਰਹੇ ਹੋ ਆਮ ਆਦਮੀ ਪਾਰਟੀ ਦੇ।
ਮੈਂ ਆਮ ਆਦਮੀ ਪਾਰਟੀ ਦਾ ਸਾਰੇ ਸੰਗਰੂਰ ਜ਼ਿਲ੍ਹੇ ਨੂੰ ਤੁਸੀਂ ਪੁੱਛੋ, ਬਹੁਤ ਘਰ ਘਰ ਜਾ ਕੇ ਮੈਂ ਸਾਡੇ ਪਿੰਡ ਦਾ ਜਿਹੜਾ ਇਹ ਇਕੱਠ ਹੈ ਇਸ ਕਰਕੇ ਵੀ ਆ, ਮੈਂ ਇਹਨਾਂ ਪਰਿਵਾਰਾਂ 'ਚ ਹੀ ਸਵੇਰੇ ਸ਼ਾਮ ਜਾਂਦਾ ਹੁੰਦਾ ਸੀ ਤੇ ਵੀ ਯਾਰ ਸਾਡੀ ਛੋਟੀ ਭੈਣ ਆ, ਈਵਨ ਅਸੀਂ ਤਾਂ ਭੈਣ ਹੀ ਕਹਿੰਦੇ ਸੀ, ਹੁਣ ਤਾਂ ਮੈਂ ਚਾਚਾ ਸਹੁਰਾ, ਸਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਚਲੋ ਇਹਨਾਂ ਦਾ ਵਿਆਹ ਹੋਣਾ। ਅਸੀਂ ਮੈਂ ਤਾਂ ਈਵਨ ਪੋਸਟ ਵੀ ਬਾਅਦ 'ਚ ਡਿਲੀਟ ਕੀਤੀ ਆ। ਜਦੋਂ ਕਾਊਂਟਿੰਗ 'ਚ ਗਿਆ, ਅੱਜ ਵੀ ਮੇਰੇ ਯਾਦ ਆ, ਜਿਹੜਾ ਕਾਊਂਟਿੰਗ ਲੀਡ ਕਰੀ ਸੀ, ਫਸਟ ਨੰਬਰ ਟੇਬਲ ਤੇ ਮੇਰੀ ਡਿਊਟੀ ਸੀ। ਮੈਨੂੰ ਕਿਹਾ ਗਿਆ ਸੀ ਵੀ ਇੱਕ ਦਰਜੇ ਦਾ ਮਾਹੌਲ ਆ, ਪਹਿਲਾਂ ਚਾਚਾ ਜੀ ਤੁਸੀਂ ਤੁਸੀਂ ਜਾਓ ਅੰਦਰ, ਜੇ ਮਾਹੌਲ ਜਿਹਾ ਬਣਿਆ ਸੀ ਤਾਂ ਦੋ ਘੰਟਿਆਂ ਬਾਅਦ ਆਵਾਂਗੇ।
ਠੀਕ ਹੈ।
ਮੈਂ ਹੀ ਅੰਦਰ ਇਹਨਾਂ ਨੂੰ ਅੰਦਰ ਪਹਿਲੇ ਰਾਊਂਡ ਤੇ ਹੀ ਦੱਸਦਾ ਸੀ ਵੀ you are the M L A, ਤੁਸੀਂ ਬਾਹਰ ਜਾ ਕੇ ਲੱਡੂ ਵੰਡੋ। ਇਹ ਤੋਂ ਵੱਡਾ ਕੀ ਸਬੂਤ ਦੇ ਸਕਦਾ ਮੈਂ? ਤਾਂ ਭਗਵੰਤ ਮਾਨ ਜੀ ਤੁਹਾਨੂੰ ਰਿਕੁਐਸਟ ਕਰਦਾ ਵੀ ਤੁਸੀਂ ਤਾਂ ਕਹਿ ਰਹੇ ਸੀ ਯੂਥ ਅੱਗੇ ਆਵੇ, ਤੁਸੀਂ ਆਪਦੇ ਪਿੰਡ ਸਹਿਮਤੀ ਕਰਾਤੀ, ਸਾਡੇ ਪਿੰਡ ਸਹਿਮਤੀ ਹੁੰਦੀ ਹੁੰਦੀ ਐਮਐਲਏ ਨਹੀਂ ਹੋਣ ਦਿੱਤੀ। ਮੇਰੀ ਬੇਨਤੀ ਆ ਵੀ ਤੁਸੀਂ ਜੋ ਵੀ ਤੁਸੀਂ ਮਤਲਬ ਕਿ ਤੁਸੀਂ ਆਪਦੀ ਟੀਮ ਚੁਣਦੇ ਹੋ, ਪਲੀਜ਼ ਤੁਸੀਂ ਵੀ ਵੈਰੀਫਾਈ ਕਰੋ ਵੀ ਬੰਦੇ ਦਾ ਕਿਸ ਲੈਵਲ ਦਾ ਆਈਕਿਊ ਲੈਵਲ ਕੀ ਹੈ, ਕਿ ਲੋਕਾਂ ਨੂੰ ਹੈਂਡਲ ਕਰ ਸਕਦਾ ਜਾਂ ਨਹੀਂ ਕਰ ਸਕਦਾ।
ਠੀਕ ਓਕੇ, ਠੀਕ।